Sukhpal Singh Khaira ਸਾਡੇ ਨਾਲ ਮੌਜੂਦ ਹੈਗੇ ਆ। ਜਿਹੜੀਆਂ ਗਰੰਟੀ ਦੀ ਗੱਲ ਕੀਤੀ ਜਾਂਦੀ ਸੀ, ਗਰੰਟੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ? ਜਿਹੜੇ ਕਾਂਗਰਸ ਪਾਰਟੀ ਵੱਲੋਂ ਜਨਤਾ ਨੂੰ ਗਰੰਟੀਆਂ ਦਾ ਵਾਅਦਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਗਰੰਟੀ ਨੂੰ ਲੈ ਕੇ?
ਨਹੀਂ, ਹਲੇ ਤਾਂ ਅਸੀਂ ਮੈਨੀਫੈਸਟੋ ਇਸ਼ੂ ਕੀਤਾ ਜੀ, ਜਿੱਦਾਂ ਬਾਕੀ ਪਾਰਟੀਆਂ ਕਰਦੇ ਨੇ। ਕਾਂਗਰਸ ਨੇ ਜਿਹੜੀਆਂ ਵੀ ਗਾਰੰਟੀਜ਼ ਦਿੱਤੀਆਂ, ਅਸੀਂ ਅਵਸ਼ ਪੂਰੀਆਂ ਕਰਾਂਗੇ। ਉਹਦਾ ਨਤੀਜਾ ਇਹਨਾਂ ਨੇ ਹਿਮਾਚਲ ਪ੍ਰਦੇਸ਼ ਵਿੱਚ ਜਿਹੜੀ ਗਾਰੰਟੀਜ਼ ਦਿੱਤੀਆਂ, ਉਹ ਆਲਰੇਡੀ ਹਿਮਾਚਲ ਦੇ ਵਿੱਚ ਅਸੀਂ ਲਾਗੂ ਕਰ ਦਿੱਤੀਆਂ ਇਨ ਦਾ ਫਰਸਟ ਸਿਕਸ ਮੰਥਸ, ਪਹਿਲੇ ਛੇ ਮਹੀਨੇ। ਜੋ ਵੀ ਕਾਂਗਰਸ ਨਰੇਗਾ ਵਰਕਰਸ ਨਾਲ ਕਰ ਰਹੀ ਆ, ਨੌਜਵਾਨਾਂ ਨਾਲ ਰੋਜ਼ਗਾਰ ਦੀ ਗੱਲ ਕਰ ਰਹੀ ਆ, ਕਿਸਾਨਾਂ ਨਾਲ ਐਮਐਸਪੀ ਦੀ ਗੱਲ ਕਰ ਰਹੀ ਆ, ਕਰਜ਼ਾ ਕਿਵੇਂ ਘਟੇਗਾ ਉਸ ਦਾ ਕਮਿਸ਼ਨ ਬਣਾਉਣ ਦੀ ਗੱਲ, ਇਹ ਸਾਰੀਆਂ ਗਾਰੰਟੀਜ਼ ਅਸੀਂ ਅਵਸ਼ ਪੂਰੀਆਂ ਕਰਾਂਗੇ।
ਜੇਕਰ ਦਸ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਦਸ ਪਿੰਡਾਂ ਦਾ ਯਾਨੀ ਕਿ ਇੱਕ ਸੋਸ਼ਲ ਮੀਡੀਆ ਤੇ ਚੱਲਿਆ ਸੀ, ਪਰ ਤੁਸੀਂ ਦਸ ਕੰਮ ਕਿਹੜੇ ਜਿਹੜੇ ਹੈਗੇ ਆ ਲੋਕ ਸਭਾ ਯਾਨੀ ਕਿ ਸੰਗਰੂਰ ਸੀਟ ਤੋਂ ਲੜ ਰਹੇ ਹੈਗੇ ਆ, ਦਸ ਜਿਹੜੇ ਮੇਨ ਮੁੱਖ ਕੰਮ ਕੰਮ ਕਿਹੜੇ ਤੁਸੀਂ ਗਿਣਾਉਣਾ ਚਾਹੁੰਦੇ ਹੈਗੇ ਹੋ?
ਮੈਂ ਉਹੀ ਕਿਹਾ ਨਾ, ਮੈਂ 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 ਜਵਾਬ ਇਹ ਦਿੱਤਾ ਸੀਗਾ ਕਿ ਦਸ ਪਿੰਡਾਂ ਦੇ ਨਾਮ ਜਾਣਨਾ ਲੋਕ ਸਭਾ ਦੇ ਉਮੀਦਵਾਰ ਵਾਸਤੇ ਜ਼ਰੂਰੀ ਨਹੀਂਗਾ। ਇਹ ਜ਼ਰੂਰੀ ਆ ਕਿ ਇਹ ਦੱਸਣ ਕਿ ਇਹਨਾਂ ਨੇ ਪਿਛਲੇ ਦੋ ਸਾਲ ਵਿੱਚ ਸੰਗਰੂਰ ਵਾਸਤੇ ਕੀ ਕੀਤਾ ਵਾ। ਇੱਥੇ ਸਭ ਤੋਂ ਜ਼ਿਆਦਾ ਕੈਂਸਰ ਆ, ਇੱਥੇ ਸਾਡਾ ਜ਼ਮੀਨ ਦਾ ਹੇਠਲਾ ਪਾਣੀ ਦਾ ਜਿਹੜਾ ਲੈਵਲ ਹੈ ਉਹ ਸਭ ਤੋਂ ਜ਼ਿਆਦਾ ਰੈੱਡ ਜ਼ੋਨ 'ਚ ਆ। ਅੱਜ ਸਾਡੇ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਹੇ ਨੇ। ਸਭ ਤੋਂ ਜ਼ਿਆਦਾ ਬੇਰੋਜ਼ਗਾਰੀ ਪੰਜਾਬ ਦੇ ਵਿੱਚ ਹੋਣ ਕਰਕੇ ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ। ਅੱਜ ਪੰਜਾਬ ਦੇ ਵਿੱਚ ਰੈਂਪੈਂਟ ਕਰਪਸ਼ਨ ਹੈ, ਹਰ ਪਾਸੇ ਹਾਹਾਕਾਰ ਮੱਚੀ ਹੋਈ ਆ। ਇਹਨਾਂ ਦੇ ਮਿਨਿਸਟਰਸ ਕਟਾਰੂ ਚੱਕ ਵਰਗੇ ਇਮੋਰਲ ਜਿਹੜੇ ਬੰਦੇ ਸੀ, ਉਹ ਵਿੱਚ ਇਹਨਾਂ ਨੇ ਬਿਠਾਏ ਹੋਏ ਨੇ। ਸਰਬਜੀਤ ਕੌਰ ਮਾਣੂਕੇ, ਜਿਸ ਨੇ ਐਨ ਆਰ I ਦੀ ਕੋਠੀ ਤੇ ਕਬਜ਼ਾ ਕੀਤਾ, ਭਗਵੰਤ ਮਾਨ ਨੇ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ। ਸੋ ਇੰਨੇ ਕੁ ਜ਼ਿਆਦਾ ਇਸ਼ੂਜ਼ ਨੇ। ਨਸ਼ੇ ਪੰਜਾਬ ਦੇ ਵਿੱਚ ਬੇਤਹਾਸ਼ਾ ਨੇ, ਕਿਸਾਨਾਂ ਨੂੰ ਤਾਜੀ ਕੁੱਟ ਭਗਵੰਤ ਮਾਨ ਦੇ ਕਰਕੇ ਪਈ, ਕਿਉਂਕਿ ਹਰਿਆਣਾ ਪੁਲਿਸ ਨੇ ਜਿਹੜਾ ਬੈਰੀਕੇਡ ਲਾਇਆ ਉਹ ਘੱਗਰ ਦਰਿਆ ਦੇ ਅੰਦਰ ਪੁਲ ਦੇ ਉੱਤੇ ਚੜ੍ਹ ਕੇ ਲਾਇਆ। ਸੋ ਦੇਅਰਫੋਰ ਦੋ ਸਾਲਾਂ ਵਿੱਚ ਲੋਕਾਂ ਦੇ ਨੂੰ ਇਹ ਪਤਾ ਲੱਗ ਗਿਆ ਕਿ ਇਹ ਫਰਜ਼ੀ ਇਨਕਲਾਬੀ ਸੀਗੇ ਔਰ ਝੂਠੇ ਬੰਦੇ ਸੀ। ਇਹ ਬਦਲਾਅ ਤਾਂ ਕੋਈ ਲੈ ਕੇ ਨਹੀਂ ਆ ਸਕੇ, ਆਪ ਜ਼ਰੂਰ ਬਦਲ ਗਏ ਨੇ। ਆਪ ਸੁਪਰ ਵੀਆਈਪੀ, ਸੁਪਰ ਰਜਵਾੜਾਸ਼ਾਹੀ, ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚੱਲ ਰਹੇ ਭਗਵੰਤ ਮਾਨ ਸਾਹਿਬ, ਹੈਲੀਕਾਪਟਰ ਤੋਂ ਉਤਰਦੇ ਨਹੀਂਗੇ ਇਸ ਔਰ ਸ਼ਰਾਬ ਦੇ ਘੁਟਾਲਿਆਂ 'ਚ ਫਸੇ ਹੋਏ ਨੇ। ਸੋ ਇਹ ਤੋਂ ਜ਼ਿਆਦਾ ਮੈਂ ਕੀ ਕਹਿਣਾ ਇਹਨਾਂ ਬਾਰੇ 'ਚ?
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਹੈਗੇ, ਚੋਣ ਪ੍ਰਚਾਰ ਕਰ ਰਹੇ, ਕਿਵੇਂ ਦੇਖਦੇ ਹੈਗੇ ਹੋ?
ਚਲੋ ਇਹ ਤਾਂ ਉਹਨਾਂ ਦਾ ਅਧਿਕਾਰ ਹੈ, ਸਾਰੀ ਦੁਨੀਆ ਪ੍ਰਚਾਰ ਕਰ ਸਕਦੀ, ਪਰ BJP ਦਾ ਇੱਥੇ ਜਿਹੜਾ ਹੈ ਅਕਾਊਂਟ ਨਹੀਂ ਖੁੱਲ੍ਹੇਗਾ, ਸਿਫਰ ਤੇ ਜਾਣਗੇ।
ਆਖਰੀ ਸਵਾਲ ਹੈਗਾ, ਅਰਵਿੰਦ ਕੇਜਰੀਵਾਲ ਕੀ ਕਹਿਣਾ ਚਾਹੁੰਦੇ, ਜਿਹੜਾ ਜਾਣੀ ਕਿ ਜੇਲ੍ਹ ਤੋਂ ਜਾਣੀ ਕਿ ਰਿਹਾਈ ਵੀ ਮਿਲੀ ਹੈਗੀ ਹੈ, ਕਿਵੇਂ ਦੇਖਦੇ ਹੈਗੇ ਹੋ?
ਇਹ ਤਾਂ ਟੈਂਪਰੇਰੀ ਬੇਲ ਹੈ ਜੀ, ਇੰਟਰਮ ਬੇਲ ਹੈ ਇਲੈਕਸ਼ਨਾਂ ਤੱਕ, ਪਹਿਲੀ ਤਰੀਕ ਤਾਈਂ। ਇਹ ਜਿਹੜਾ ਕਰਪਟ ਆਦਮੀ ਆ ਔਰ ਹਾਈ ਕੋਰਟ ਨੇ ਜਦੋਂ ਇਹਦੀ ਜਿਹੜੀ ਪਟੀਸ਼ਨ ਮੇਨ ਡਿਸਮਿਸ ਕੀਤੀ ਆ, ਉਹਦੇ 'ਚ ਹਾਈ ਕੋਰਟ ਨੇ ਨੋਟ ਕੀਤਾ ਵਾ ਕਿ ਇਹ ਮੇਨ ਕਿੰਗ ਪਿਨ ਸ਼ਰਾਬ ਘੁਟਾਲੇ ਦਾ। ਇਹਦਾ ਇਲੈਕਸ਼ਨ ਕਰਕੇ ਇੰਟਰਮ ਬੇਲ ਮਿਲੀ ਹੈ, ਇਹ ਤੋਂ ਬਾਅਦ ਭੁਗਤਣਗੇ।
ਲੋਕ ਸਭਾ ਲੋਕ ਸਭਾ ਸੰਗਰੂਰ ਸੀਟ ਦੇ ਲੋਕ ਤੁਹਾਨੂੰ ਵੋਟ ਕਿਉਂ ਪਾਉਣ, ਵੋਟਰ ਵੋਟ ਕਿਉਂ ਪਾਉਣ?
ਇਸ ਲਈ ਪਾਉਣਾ ਚਾਹੁੰਦੇ ਨੇ ਕਿ ਉਹਨਾਂ ਨੂੰ ਪਤਾ ਕਿ ਖਹਿਰੇ ਨੇ ਬਹੁਤ ਅਰਸੇ ਤੋਂ ਪੰਜਾਬ ਲਈ ਸੰਘਰਸ਼ ਕੀਤਾ ਵਾ ਔਰ ਇਹਨੇ ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਲੋਕਾਂ ਦੇ ਮੁੱਦੇ ਉਠਾਏ ਨੇ, ਪੰਥਕ ਇਸ਼ੂਜ਼ ਉਠਾਏ ਨੇ, ਪਾਣੀਆਂ ਦਾ ਇਸ਼ੂਜ਼ ਉਠਾਇਆ ਵਾ। ਇਸ ਕਰਕੇ ਮੇਰੇ ਯਕੀਨ ਕਰਕੇ ਉਹ ਮੇਰੇ ਕਿਰਦਾਰ ਨੂੰ, ਮੇਰੇ ਕੰਮਾਂ ਨੂੰ ਸਵਾਗਤ ਕਰਦੇ ਹੋਏ ਵੋਟਾਂ ਪਾਉਣਗੇ ਜੀ। ਧੰਨਵਾਦ।
ਸੋ ਸੁਖਪਾਲ ਸਿੰਘ ਖਹਿਰਾ ਨੇ ਸਪਸ਼ਟ ਕੀਤਾ ਹੈਗਾ ਵੀ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ, ਲੋਕਾਂ ਦੀ ਆਵਾਜ਼ ਨੂੰ ਦੇਖਦੇ ਹੋਏ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਲੋਕ ਸਭਾ ਆ ਸੰਗਰੂਰ ਸੀਟ ਤੋਂ ਵੱਡੇ ਦੇ ਪੱਧਰ ਤੇ ਵੋਟ ਲੋਕ ਜਿਹੜੇ ਹੈਗੇ ਪਾ ਕੇ ਜਿਤਾਉਣਗੇ। ਸੋ ਆਉਣ ਵਾਲਾ ਸਮਾਂ ਹੀ ਦੱਸੇਗਾ ਆ ਲੋਕ ਸਭਾ ਸੰਗਰੂਰ ਸੀਟ ਤੋਂ ਕੌਣ ਜਿੱਤ ਪ੍ਰਾਪਤ ਕਰਦਾ। ਕੈਮਰਾ ਪਰਸਨ ਜਤਿੰਦਰ ਨਾਲ ਧਰਮਿੰਦਰ ਸਿੰਘ ਧਾਲੀਵਾਲ, Daily Post Punjab Haryana Himachal, Barnala.